ਮੈਡਮ, ਅੱਜ ਪਹੁੰਚੇ ਜੀ ਪ੍ਰੈਸ ਕਾਨਫਰੰਸ, ਕੀ ਮੁੱਦਾ ਹੈ, ਕੀ ਮਸਲੇ ਨੂੰ ਲੈ ਕੇ?
ਦੇਖੋ, ਅੱਜ ਤੁਹਾਡੇ ਕਨੀ ਆਈ ਹਾਂ ਮੈਂ ਕਿ ਜਿਹੜਾ ਯੂਨੀਅਨ ਬਜਟ ਪਾਸ ਕੀਤਾ ਹੈ, ਉਹਦੇ ਜਿਹੜੇ ਖਾਸ ਗੱਲਾਂ ਨੇ, ਉਹ ਜਾਣਕਾਰੀ ਦੇਣ ਦੇ ਲਈ, ਉਹ ਪ੍ਰੈਸ ਨੂੰ ਐਡਰੈਸ ਕਰਨ ਦੇ ਲਈ ਮੇਰੀ ਡਿਊਟੀ ਲਾਈ ਗਈ ਹੈ ਕਿ ਮਾਨਸਾ ਜ਼ਿਲ੍ਹੇ ਦੇ ਵਿੱਚ ਜਾ ਕੇ, ਜਿਸ ਤਰ੍ਹਾਂ ਹਰ ਇੱਕ ਜ਼ਿਲ੍ਹੇ 'ਚ ਕੱਲ੍ਹ ਮਿਨਿਸਟਰ ਬਿੱਟੂ ਜੀ ਆਏ ਸੀ, ਰਵਨੀਤ ਜੀ ਪਟਿਆਲੇ ਉਹਨਾਂ ਨੇ ਕੀਤਾ, ਇਸ ਤਰ੍ਹਾਂ ਹਰ ਇੱਕ ਜ਼ਿਲ੍ਹੇ ਦੇ ਵਿੱਚ, ਜਿਸ ਤਰ੍ਹਾਂ ਰਾਕੇਸ਼ ਜੈਨ ਜੀ ਨੇ ਕਿਹਾ ਹੈ ਕਿ ਇਹ ਹੋ ਰਿਹਾ ਹੈ। ਤੇ ਮੈਂ ਤੁਹਾਡੇ ਸਾਹਮਣੇ ਜਿਹੜੇ ਬਜਟ ਬਹੁਤ ਲੰਬਾ ਚੌੜਾ ਹੈ, ਪਰ ਜਿਹੜੇ ਪੰਜ ਮੇਨ ਜਿਹੜੇ ਪੁਆਇੰਟ ਇਸ ਬਜਟ ਦੇ ਨੇ, ਜਿਹਦੇ ਉੱਤੇ ਫੋਕਸ ਕੀਤਾ ਹੈ ਕਿ ਰੋਜ਼ਗਾਰ ਦੇ ਉੱਤੇ ਆਪਣਾ ਜਿੱਥੇ ਤਜਰਬਾ, ਹੁਨਰ, ਸਕਿੱਲ ਨੂੰ ਕਹਿੰਦੇ ਆ, ਉਹਦੇ ਉੱਤੇ, MSMEs ਦੇ ਉੱਤੇ ਔਰ ਜਿਹੜਾ ਮਿਡਲ ਕਲਾਸ ਹੈ ਔਰ ਯੁਵਾ ਹੈ, ਇਹਦੇ ਉੱਤੇ ਮੇਨ ਇਹਨਾਂ ਦੀਆਂ ਲੋੜਾਂ ਨੂੰ ਦੇਖ ਕੇ ਯੂਨੀਅਨ ਗਵਰਨਮੈਂਟ ਨੇ ਪੂਰੇ ਭਾਰਤ ਦੇ ਲਈ ਜਿਹੜਾ ਬਜਟ ਪ੍ਰੈਜ਼ੈਂਟ ਕੀਤਾ ਹੈ, ਉਹਦੀਆਂ ਜਿਹੜੀਆਂ ਪੰਜ ਮੇਨ ਥਰਸਟ ਸਕੀਮਾਂ ਨੇ, ਉਹ ਥੋੜ੍ਹੀਆਂ ਜਿਹੀਆਂ ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦੀ ਹਾਂ। ਸਭ ਤੋਂ ਜ਼ਿਆਦਾ ਇਹ ਪੰਜ ਸਕੀਮਾਂ ਦੇ ਵਿੱਚੋਂ ਜਿਸ ਤਰ੍ਹਾਂ ਰੋਜ਼ਗਾਰ ਦੇ ਲਈ ਹੈ, ਸਭ ਤੋਂ ਪਹਿਲੇ ਇਸ ਸਕੀਮ ਦੇ ਵਿੱਚ ਜਿਹੜਾ ਪਹਿਲੀ ਵਾਰੀ ਕੋਈ ਰੋਜ਼ਗਾਰ ਕਰਨ ਜਾਂਦਾ ਹੈ ਕਿਸੇ ਕੰਪਨੀ 'ਚ, ਉਹਦੀ ਪਹਿਲੇ ਮਹੀਨੇ ਦੀ ਜਿਹੜੀ ਤਨਖਾਹ ਹੈ, ਉਹ ਗਵਰਨਮੈਂਟ ਵੱਲੋਂ ਦਿੱਤੀ ਜਾਊਗੀ। ਦੂਜੀ ਇਹਦੇ ਵਿੱਚ ਜਿਹੜੀ ਹੈ ਕਿ ਜਿਹੜਾ ਰੋਜ਼ਗਾਰ ਮੈਨੂਫੈਕਚਰਿੰਗ ਲਈ, ਫੈਕਟਰੀਆਂ ਲਈ, ਕੰਮ ਚੀਜ਼ਾਂ ਬਣਾਉਣ ਦੇ ਲਈ, ਉਹਦੇ ਲਈ ਇੱਕ ਇਨਸੈਂਟਿਵ ਹੋਏਗਾ ਕਿ ਜਿਹੜਾ ਤੁਹਾਨੂੰ ਰੋਜ਼ਗਾਰ ਦੇ ਰਿਹਾ, ਰੋਜ਼ਗਾਰ ਦੇਣ ਵਾਲਾ ਔਰ ਜਿਹੜਾ ਰੋਜ਼ਗਾਰ ਲੈ ਰਿਹਾ, ਉਹਨਾਂ ਦੇ ਪਹਿਲੇ 4 ਸਾਲਾਂ ਦੇ ਵਿੱਚ ਉਹਨਾਂ ਦੀ ਜਿਹੜੀ EPFO, ਜਿਹੜੀ ਪ੍ਰੋਵੀਡੈਂਟ ਫੰਡ ਦੀ ਸਕੀਮ ਹੈ, ਉਹਦੇ ਵਿੱਚ ਆਪਣਾ ਜਿਸ ਤਰ੍ਹਾਂ ਦਾ ਉਹਨਾਂ ਦਾ ਸਕੇਲ ਹੋਏਗਾ, ਉਹਦਾ ਉਹਨਾਂ ਨੇ ਆਪਣਾ ਹਿੱਸਾ ਗਵਰਨਮੈਂਟ ਪਾਊਗੀ 4 ਸਾਲਾਂ ਲਈ। ਤੀਜੀ ਜਿਹੜੀ ਸਕੀਮ ਹੈ ਕਿ ਜਿਨ੍ਹਾਂ ਨੂੰ ਫਰਜ਼ ਕਰੋ ਕੋਈ ਫੈਕਟਰੀ ਹੈਗੀ ਹੈ, ਉਹਨੇ ਜਿਹੜੇ ਨਵੇਂ ਬੰਦੇ ਨਾਲ ਲਿੱਤੇ ਨੇ, ਹੁਣ ਉਹ ਜਿਹੜੇ ਆਏ ਨੇ ਨਵੇਂ, ਉਹਨਾਂ ਦੀ ਜਿਨ੍ਹਾਂ ਦੀ 1 ਲੱਖ ਤੱਕ ਸੈਲਰੀ ਹੈਗੀ ਹੈ, ਉਹਦੇ ਸੈਲਰੀ ਦੀ ਜਿਹੜੀ ਉਹਦੀ EPF scheme ਹੈ, EPFO scheme ਜਿਹੜੀ ਹੈਗੀ ਹੈ, ਉਹਦੇ ਵਿੱਚ ਗਵਰਨਮੈਂਟ ਵੱਲੋਂ 3000 ਰੁਪਇਆ ਮਹੀਨਾ ਹਿੱਸਾ ਪਾਇਆ ਜਾਏਗਾ 2 ਸਾਲਾਂ ਦੇ ਲਈ। ਚੌਥੀ ਜਿਹੜੀ ਸਕੀਮ ਹੈ, ਪ੍ਰਾਈਮ ਮਿਨਿਸਟਰ ਦਾ ਜਿਹੜਾ ਪੈਕੇਜ ਕਹਿੰਦੇ ਨੇ, ਜਿਹਦੇ ਵਿੱਚ ਹੁਨਰ ਸਿੱਖਦੇ ਨੇ, ਉਹਦੇ ਵਿੱਚ ਸੂਬੇ ਦੀ ਸਰਕਾਰ ਦੇ ਨਾਲ ਔਰ ਇੰਡਸਟਰੀ ਦੇ ਨਾਲ 20 ਲੱਖ ਯੁਵਾ ਨੂੰ 5 ਸਾਲਾਂ ਦੇ ਲਈ ਇੱਕ ਸਿਖਾਉਣ ਦੇ ਲਈ ਸਕੀਮ ਹੈਗੀ ਹੈ। ਪੰਜਵੀਂ ਸਕੀਮ ਜਿਹੜੀ ਹੈਗੀ ਹੈ, ਉਹ ਹੈਗੀ ਹੈ ਕਿ ਜਿਹੜੇ 500 ਟੌਪ ਕੰਪਨੀਆਂ ਨੇ ਦੇਸ਼ ਦੇ ਵਿੱਚ, ਉਹਦੇ ਵਿੱਚ 1 ਕਰੋੜ ਯੁਵਾ ਨੂੰ ਉੱਥੇ ਬਹੁਤ ਅੱਛੇ ਤਰੀਕੇ ਨਾਲ ਉਹਨਾਂ ਨੂੰ ਇੰਟਰਨਸ਼ਿਪ ਦਿੱਤੀ ਜਾਊਗੀ ਔਰ ਉਹਨਾਂ ਨੂੰ ਕੰਮ ਸਿਖਾਇਆ ਜਾਊਗਾ। ਅੱਗੇ ਜਿਹੜੇ ਸਾਡੇ ਯੁਵਾ ਹੈਗੇ ਨੇ, ਜਿਨ੍ਹਾਂ ਨੂੰ ਇਹਨਾਂ ਗਵਰਨਮੈਂਟ ਸਕੀਮਾਂ ਦੇ ਵਿੱਚ ਕੋਈ ਫਾਇਦਾ ਨਹੀਂ ਮਿਲਿਆ, ਉਹਨਾਂ ਨੂੰ ਫਾਈਨੈਂਸ਼ੀਅਲ ਸਪੋਰਟ ਲੋਨ ਦੀ 10 ਲੱਖ ਤੱਕ ਉਹਨਾਂ ਨੂੰ ਮਿਲ ਸਕਦਾ ਕਿ ਆਪਣੀ ਸਟੱਡੀ ਉਹ ਹੋਰ ਕਰ ਸਕਣ, ਜਿਹੜੀ ਸਕਿੱਲ ਡਿਵੈਲਪਮੈਂਟ ਨਹੀਂ ਕਰ ਰਹੇ, ਔਰ ਜਿਹੜੇ ਸਾਡੇ ਦੇਸ਼ ਦੇ ਇੰਸਟੀਟਿਊਟ ਹੈ ਉਹਨਾਂ ਦੇ ਵਿੱਚ। ਔਰ ਇਸ ਦੇ ਨਾਲ ਇੱਕ ਸਬਸਿਡੀ ਉਸ ਲੋਨ ਦੇ ਉੱਤੇ 3% ਦੀ ਇਹ ਗਵਰਨਮੈਂਟ ਵੀ ਦਊਗੀ। ਫਿਰ ਆਏ ਆਪਾਂ ਮਹਿਲਾ ਸ਼ਕਤੀ ਦੇ ਉੱਪਰ। ਜੋ ਮਹਿਲਾ ਡਿਵੈਲਪਮੈਂਟ, ਮਹਿਲਾ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਦੇ ਲਈ ਬਜਟ ਨੇ 3 ਲੱਖ ਕਰੋੜ ਦੀਆਂ ਸਕੀਮਾਂ ਮਹਿਲਾ ਦੇ ਲਈ, ਲੜਕੀਆਂ ਦੇ ਲਈ ਇਹ ਸਕੀਮਾਂ ਕੀਤੀਆਂ ਨੇ। 100 branch India Post Payment Bank ਦਾ ਨਾਰਥ ਈਸਟ 'ਚ ਹੋਊਗਾ ਔਰ ਇਸ ਸਾਲ 2,26,000 ਕਰੋੜ ਰੂਰਲ ਡਿਵੈਲਪਮੈਂਟ ਔਰ ਰੂਰਲ ਇਨਫਰਾਸਟ੍ਰਕਚਰ ਲਈ ਰੱਖਿਆ ਗਿਆ। ਮੁਦਰਾ ਲੋਨ ਸਕੀਮ 20 ਲੱਖ ਤੱਕ 10 ਲੱਖ ਤੋਂ ਅੱਗੇ ਕੀਤੀ ਗਈ ਹੈ ਔਰ ਇੰਡਸਟਰੀਅਲ ਪਾਰਕਸ 12 ਨੈਸ਼ਨਲ ਕੋਰੀਡੋਰ ਦੇ ਨਾਲ ਨਾਲ ਬਣਨਗੀਆਂ। ਜਿਹੜਾ ਚੌਥਾ ਫੇਜ਼ ਹੈ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ, ਉਹ ਵਧੀਆ ਸੜਕਾਂ ਜਿਹੜੀਆਂ ਹਰ ਇੱਕ ਮੌਸਮ ਦੇ ਵਿੱਚ ਹੋ ਸਕਦੀਆਂ, 25,000 ਪਿੰਡਾਂ ਤੋਂ ਉਹਨਾਂ ਨੂੰ ਕਰਕੇ ਉਹਨਾਂ ਦੀ ਕਨੈਕਟੀਵਿਟੀ ਬਣੇਗੀ। ਇਹਦੇ ਵਿੱਚ ਮੈਂ ਐਡ ਕਰਨਾ ਚਾਹੁੰਦੀ ਹਾਂ ਕਿ ਜਿੱਥੇ ਇਹਦੇ ਵਿੱਚ ਪੰਜਾਬ ਦੇ ਵਿੱਚ ਪਿਛਲੇ ਬਜਟ ਦੇ ਵਿੱਚ 50,000 ਕਰੋੜ ਰੁਪਇਆ ਜਿਹੜਾ ਇਹ ਨੈਸ਼ਨਲ ਹਾਈਵੇ ਪ੍ਰੋਜੈਕਟ ਦਾ ਦਿੱਤਾ ਹੋਇਆ, ਉਹ ਬੰਦ ਪਿਆ, ਉਹਦਾ ਲਾਭ ਇਹ ਪੰਜਾਬ ਸਰਕਾਰ ਨਹੀਂ ਲੈ ਸਕੀ, ਉਹਦੀ ਚਿੰਤਾ ਹੈ। ਉਹਦੀ ਮੀਟਿੰਗ ਵੀ ਕੀਤੀ ਹੈ ਹੁਣੇ ਪਿੱਛੇ ਜੇ, ਤੁਹਾਨੂੰ ਪਤਾ ਹੋਊਗਾ। ਤਾਂ ਮੇਰੀ ਅਪੀਲ ਹੈ ਕਿ ਇਹ ਪੈਸਾ ਜ਼ਾਇਆ ਨਾ ਜਾਏ, ਸਕੀਮਾਂ ਬੰਦ ਨਾ ਹੋਣ ਤੇ ਪੰਜਾਬ ਸਰਕਾਰ ਆਪਣਾ ਇਹਦੇ ਵਿੱਚ, ਜਿੱਥੇ ਹੋਰ ਕਈ ਚੀਜ਼ਾਂ 'ਚ ਬੜੀਆਂ ਸਕੀਮਾਂ ਅਨਾਉਂਸ ਕਰ ਰਹੇ ਨੇ, ਇਹ ਜਿਹੜਾ ਪੈਸਾ ਆਇਆ ਹੋਇਆ ਹੈ, ਇਹ ਕੋਈ ਘੱਟ ਅਮਾਉਂਟ ਨਹੀਂ। ਇਹ 50,000 ਕਰੋੜ ਰੁਪਏ ਇੱਕ ਚੀਜ਼ ਲਈ ਜਿਹੜੀ ਦਿੱਤੀ ਹੈ, ਤੁਸੀਂ ਸਮਝ ਲਓ ਕਿ ਜਿਹੜਾ ਕਹੀ ਜਾਂਦੇ ਨੇ ਕਿ ਆਂਧਰਾ ਨੂੰ ਦਿੱਤਾ ਹੈ, ਉਹ 1400 ਕਰੋੜ ਹੀ ਦਿੱਤਾ ਹੈ। ਬਿਹਾਰ ਨੂੰ 45 ਕਰੋੜ ਦਿੱਤਾ ਪੂਰਾ। ਸਾਡੀ ਨੈਸ਼ਨਲ ਹਾਈਵੇ ਸਕੀਮ ਦੇ ਲਈ ਹੀ ਇਹਨਾਂ ਨੇ 50,000 ਕਰੋੜ, ਉਹ ਵੀ ਅਸੀਂ ਇਸਤੇਮਾਲ ਨਹੀਂ ਕਰ ਰਹੇ। ਫਿਰ ਅੱਗੇ ਅਸੀਂ ਸਾਡਾ ਮਤਲਬ ਵੀ ਕੀ ਹੁੰਦਾ ਕਿ ਅਸੀਂ ਐਵੇਂ ਚੀਕਾਂ ਮਾਰੀ ਜਾਈਏ। ਜਿਹੜੀ ਹੋਰ ਸਾਡੀ ਸਕੀਮਾਂ ਹੈਗੀਆਂ ਨੇ, ਟੈਕਸ ਰਿਲੀਫ ਹੈਗੀ ਹੈ, ਸੋਸ਼ਲ ਸਿਕਿਉਰਿਟੀ ਹੈਗੀ ਹੈ, ਉਹ ਵੀ ਸਾਰੀਆਂ ਸਕੀਮਾਂ ਜਿਹੜੀਆਂ ਹੈਗੀਆਂ ਨੇ ਉਹ ਆ ਰਹੀਆਂ ਨੇ। ਔਰ ਖਾਸ ਕਰਕੇ ਜਿਹੜੇ ਸੈਲਰੀ ਵਾਲੇ ਸਾਡੇ ਹੈਗੇ ਨੇ ਔਰ ਜਿਹੜੇ ਪੈਨਸ਼ਨ ਵਾਲੇ ਹੈਗੇ ਨੇ, ਉਹਨਾਂ ਦਾ, ਪੈਨਸ਼ਨ ਵਾਲਿਆਂ ਦਾ, ਸੈਲਰੀ ਵਾਲਿਆਂ ਦਾ 50,000 ਪਹਿਲੇ ਹੁੰਦਾ ਸੀ, ਹੁਣ 75,000 ਤੋਂ ਪਹਿਲੇ ਡਿਡਕਸ਼ਨ ਨਹੀਂ ਹੋਏਗੀ। ਔਰ ਇਹਦਾ ਜਿਹੜਾ ਇਹ ਬਚਤ ਹੋਏਗੀ, ਹਰ ਇੱਕ ਨੂੰ ਕੋਈ 17,500 ਦੀ ਬਚਤ ਹੋਏਗੀ, ਲਾਭ ਮਿਲੂਗਾ ਉਹਨਾਂ ਨੂੰ। ਸੋ ਇਹ ਜਿਹੜੀਆਂ ਨੇ, ਇਹ ਮੇਨ ਸਕੀਮਾਂ ਨੇ ਜਿਨ੍ਹਾਂ ਦੇ ਉੱਤੇ ਬਜਟ ਨੇ ਸਾਡੇ ਫਾਇਦਾ ਦਿੱਤਾ ਹੈ ਸਾਰਿਆਂ ਨੂੰ। ਹੋਰ ਤੁਸੀਂ ਕੁਝ ਪੁੱਛਣਾ ਹੋਏ?
EPF ਦੀ ਗੱਲ ਕੀਤੀ ਤੁਸੀਂ, EPF ਦਾ ਪਹਿਲਾਂ ਹੀ 12% ਜਿਹੜਾ ਮੁਲਾਜ਼ਮ ਆ ਉਹਨੂੰ 12% ਪਹਿਲਾਂ ਹੀ ਦਿੱਤਾ ਜਾਂਦਾ।
ਜਿਹੜਾ EPF ਹੈ ਨਾ, ਇਹਨਾਂ ਨੇ ਇਹ ਕਿਹਾ ਜਿਹੜੇ ਨਵੇਂ ਬੰਦੇ ਨਵੇਂ ਐਡੀਸ਼ਨਲ ਕਰਨਗੇ, ਉਹਨਾਂ ਦੇ 4 ਸਾਲਾਂ ਦੇ ਵਿੱਚ ਇਹ ਆਪਣਾ ਹਿੱਸਾ ਪਾਉਣਗੇ ਉਹਨੇ ਬਣਦੇ ਸਕੇਲ ਦੇ ਮੁਤਾਬਕ।
ਉਹ ਤਾਂ ਪਹਿਲਾਂ ਹੀ ਪੈਂਦਾ ਸੀ।
ਪੈਂਦਾ ਹੈ ਤਾਂ ਪੈਂਦਾ ਹੈ ਤਾਂ ਫਿਰ ਮੈਨੂੰ ਇਹ ਸਮਝ ਨਹੀਂ ਕਿ ਇਹਨਾਂ ਨੇ ਜੇ ਨਵਾਂ ਪਾਇਆ ਤੇ ਕੁਝ ਨਵਾਂ ਐਡੀਸ਼ਨ ਹੋਊਗਾ, ਐਡੀਸ਼ਨ ਹੋਏਗਾ, ਤੇ ਜਿਹੜੇ ਐਡੀਸ਼ਨਲ ਹੁਣ ਬੰਦੇ ਨਾਲ ਲੱਗਣਗੇ ਉਹਨਾਂ ਦਾ ਇਹ ਦੇਣਗੇ, ਨਾ ਕਿ ਪੁਰਾਣਿਆਂ ਦਾ।
12% ਪਹਿਲਾਂ ਹੀ ਪੈਂਦਾ। ਇੱਕ ਪੰਜਾਬ ਦੇ ਵਿੱਚ ਜਿਹੜੀ ਹੜ੍ਹਾਂ ਦੀ ਸਥਿਤੀ ਨੂੰ ਸੈਂਟਰ ਕੇਂਦਰ ਗਵਰਨਮੈਂਟ ਕਿਸ ਤਰ੍ਹਾਂ ਇਹਨੂੰ ਹੈਂਡਲ ਕਰੇਗੀ, ਜਿਹੜੀ ਪੰਜਾਬ ਦੇ ਵਿੱਚ ਫਲੱਡ ਆ ਰਹੇ ਨੇ?
ਦੇਖੋ, ਪਹਿਲੇ ਵੀ ਜਿਹੜੇ ਪੰਜਾਬ ਦੇ ਵਿੱਚ ਫਲੱਡ ਆਏ ਸੀ ਪਿਛਲੇ ਸਾਲ, ਬਹੁਤ ਸਾਲਾਂ ਬਾਅਦ ਬਹੁਤ ਬੁਰੀ ਤਰੀਕੇ ਨਾਲ ਆਏ ਸੀ। ਉਹਦੇ ਵਿੱਚ ਜਿਹੜਾ ਬਣਦਾ ਹਿੱਸਾ ਹੈ ਹੁੰਦਾ ਹੈ, ਉਹ ਉਹਨਾਂ ਨੇ ਤੁਰੰਤ ਭੇਜਤਾ ਸੀ। ਪਰ ਜਿਹੜਾ ਪੰਜਾਬ ਗਵਰਨਮੈਂਟ ਦੀ ਆਪਣੀ ਵੀ ਥੋੜ੍ਹੀ ਬਹੁਤੀ ਰਿਸਪੌਂਸਿਬਿਲਿਟੀ ਹੈ, ਮਾਨ ਸਾਹਿਬ ਨੇ ਇਹ ਕਿਹਾ ਸੀ ਕਿ ਮੈਂ ਇੱਕ ਇੱਕ ਘਰ ਦੇ ਇੱਕ ਇੱਕ ਆਈਟਮ ਦਾ ਮੈਂ ਪੂਰਾ ਕਰੂੰਗਾ। ਉਹਨਾਂ ਨੇ ਹਾਲੇ ਤੱਕ ਕੁਝ ਪੂਰਾ ਨਹੀਂ ਕੀਤਾ।
ਮੈਮ, ਓਲੰਪਿਕ ਦੇ ਵਿੱਚ ਪੰਜਾਬ ਤੋਂ ਸੈਂਕੜੇ ਜਿਹੜੇ ਖਿਡਾਰੀ ਗਏ ਨੇਗੇ, ਪਰ 78 ਕਰੋੜ ਰੁਪਏ ਦੇ ਕਰੀਬ ਜਿਹੜੀ ਪੰਜਾਬ ਦੇ ਉਹ ਖਿਡਾਰੀਆਂ ਨੂੰ ਰਾਸ਼ੀ ਹੈ। ਦੂਸਰੇ ਸਟੇਟਾਂ ਦੇ ਵਿੱਚ ਜਿਹੜੀ 400 ਕਰੋੜ ਤੱਕ ਜਿਹੜੀਆਂ ਉਹ ਰਾਸ਼ੀਆਂ ਦਿੱਤੀਆਂ ਜਾ ਰਹੀਆਂ ਖਿਡਾਰੀਆਂ ਨੂੰ। ਪੰਜਾਬ ਨਾਲ ਹੀ ਵਿਤਕਰਾ ਕਿਉਂ ਹੈ ਜੀ?
ਨਹੀਂ, ਵਿਤਕਰਾ ਹੈ ਨਹੀਂ ਪੰਜਾਬ ਦੇ ਨਾਲ। ਪੰਜਾਬ ਦਾ ਦੇਖੋ, ਦੋਨੋਂ ਪਾਸਿਓਂ ਗੱਲ ਹੁੰਦੀ ਹੈ। ਸਾਡੇ ਪੰਜਾਬ ਸੂਬੇ ਦੇ ਜਿਹੜੇ ਗਵਰਨਮੈਂਟ ਹੈਗੀ ਹੈ, ਜਿਨ੍ਹਾਂ ਨੇ ਅੱਗੇ ਲੈ ਕੇ ਜਾਣਾ, ਉਹ ਆਪਣਾ ਕੇਸ ਅੱਛੀ ਤਰ੍ਹਾਂ ਬਣਾ ਕੇ ਲੈ ਕੇ ਜਾਣ, ਤਾਂ ਮੇਰੇ ਖਿਆਲ 'ਚ ਖਾਸ ਕਰਕੇ ਜਿਹੜੇ ਖਿਡਾਰੀ ਨੇ, ਇਹਨਾਂ 'ਤੇ ਕੋਈ ਵਿਤਕਰਾ ਨਹੀਂ ਹੋਊਗਾ। ਇਹ ਤਾਂ ਸਾਡੇ ਦੇਸ਼ ਦੇ, ਸਾਡੀ ਇਹ ਦੇਸ਼ ਦੀ ਸ਼ਾਨ ਵਧਾ ਰਹੇ ਨੇ। ਅੱਜ ਵੀ ਹੁਣ ਉਹ ਮਨੂ ਉਹਨੇ ਭਾਸਕਰ ਨੇ ਬ੍ਰੌਂਜ਼ ਜਿੱਤਿਆ ਹੈ। ਜਿਹੜੀ ਸ਼ੂਟਿੰਗ ਦੀ ਟੀਮ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਦੇ ਗਏ ਹੋਏ ਨੇ। ਅਪਰ ਲਿਮਿਟ 22 ਦੀ ਹੈਗੀ ਹੈ, 22 ਖਿਡਾਰੀ ਤੁਸੀਂ ਕੋਟਾ ਹੁੰਦਾ ਹੈ ਕਿ ਇੱਕ ਕੰਟਰੀ 22 ਖਿਡਾਰੀਆਂ ਤੋਂ ਜ਼ਿਆਦਾ ਇਸ ਸਪੋਰਟ ਦੇ ਵਿੱਚ ਨਹੀਂ ਭੇਜ ਸਕਦੇ ਸ਼ੂਟਿੰਗ 'ਚ। ਸਾਡੇ 21 ਗਏ ਨੇ ਔਰ ਅੱਗੇ ਨਾਲੋਂ ਤੁਸੀਂ ਦੇਖੋ ਕਿੰਨਾ ਵਾਧਾ ਹੋਇਆ ਹੈ। ਹੁਣ ਨਹੀਂ, ਹੁਣ ਕਈ ਸਾਲਾਂ ਤੋਂ ਕਿ ਸਰਕਾਰਾਂ ਜ਼ਰੂਰ ਇਹਨਾਂ ਗੱਲਾਂ ਦੇ ਵਿੱਚ ਕੋਈ ਵਿਤਕਰਾ ਨਹੀਂ ਹੁੰਦਾ। ਇਹ ਤਾਂ ਹੁਣ ਕਹਿਣ ਵਾਲੀ ਗੱਲ ਹੈਗੀ ਹੈ। ਅਸੀਂ ਆਪਣਾ ਕਰੀਏ, ਸਾਨੂੰ ਵੀ ਆਪਣਾ ਕਰਨਾ ਚਾਹੀਦਾ ਔਰ ਜਿਹੜਾ ਬਣਦਾ ਹਿੱਸਾ ਉਹ ਜ਼ਰੂਰ। PM ਜਿਹੜੇ ਹੈਗੇ ਨੇ ਉਹ ਪੂਰੇ ਹਿੰਦੁਸਤਾਨ ਦੇ ਨੇ, ਨਾ ਕਿਸੇ ਸਟੇਟ ਦੇ, ਨਾ ਕਿਸੇ ਪਾਰਟੀ ਦੇ।
ਪੰਜਾਬ ਸਰਕਾਰ ਕਹਿ ਰਹੀ ਹੈ ਜੋ ਬਜਟ ਪੇਸ਼ ਹੋਇਆ, ਨਾ ਤਾਂ ਪੰਜਾਬ ਦੇ ਲਈ ਕੋਈ ਜਿਹੜੀ ਸੌਗਾਤ ਦਿੱਤੀ ਹੈ ਕੇਂਦਰ ਨੇ ਤੇ ਨਾ ਹੀ ਜਿਹੜੇ ਕੇਂਦਰ ਦੇ ਕੋਲ RDF fund ਵਗੈਰਾ ਨੇ, ਉਹ ਵੀ ਪੰਜਾਬ ਨੂੰ ਜਿਹੜੇ ਨਹੀਂ ਦਿੱਤੇ ਜਾ ਰਹੇ ਜੀ, ਉਹਨਾਂ ਤੇ ਵੀ ਰੋਕ ਚੱਲ ਰਹੀ ਹੈ।
ਦੇਖੋ, ਇੱਕ ਕਾਇਦਾ ਕਾਨੂੰਨ ਹੈਗਾ ਜਿਹਦੇ ਮੁਤਾਬਕ ਕੇਂਦਰ ਸਰਕਾਰ ਚੱਲਦੀ ਹੈ। ਜਿਹੜਾ ਬਣਦਾ ਹਿੱਸਾ ਹੈ ਉਹ ਕੋਈ ਨਹੀਂ ਰੋਕ ਸਕਦਾ। ਜਿਹੜਾ ਇਹ ਜਿਸ ਤਰ੍ਹਾਂ ਇਹ ਕਹਿੰਦੇ ਨੇ ਕਿ ਨੈਸ਼ਨਲ ਹੈਲਥ ਸਕੀਮ ਦੇ ਵਿੱਚੋਂ ਜਿਹੜੇ ਇਹ ਵੈਲਨੈਸ ਕਲੀਨਿਕ ਸਰਕਾਰ, ਸੈਂਟਰ ਸਰਕਾਰ ਵੱਲੋਂ ਬਣੇ ਸੀ, ਉਹਨਾਂ ਦਾ ਪੈਸਾ ਆਉਂਦਾ ਸੀ, ਇਹਨਾਂ ਨੇ ਉਹਨਾਂ ਨੂੰ ਬੰਦ ਕਰਕੇ ਆਮ ਆਦਮੀ ਕਲੀਨਿਕ ਬਣਾਤਾ। ਹੁਣ ਜਦ ਕੋਈ ਬਜਟ ਦੇ ਵਿੱਚ ਕੋਈ ਚੀਜ਼ ਪਾਸ ਹੁੰਦੀ ਹੈ, ਉਹ ਉਸ ਦੇ ਨਾਮ ਦੇ ਹੇਠਾਂ ਹੀ ਉਹ ਪੈਸਾ ਇਸਤੇਮਾਲ ਹੋ ਸਕਦਾ, ਕਿਸੇ ਹੋਰ ਚੀਜ਼ ਤੇ ਨਹੀਂ ਹੋ ਸਕਦਾ। ਤੇ ਜਦ ਉਹਨਾਂ ਨੇ ਉਹ ਸਕੀਮ ਹੀ ਖਾਰਜ ਕਰਕੇ ਆਪਣੀ ਸਕੀਮ ਨਵੀਂ, ਫਿਰ ਤੁਸੀਂ ਆਪ ਪੈਸਾ ਕਰੋ, ਉੱਥੋਂ ਕਿਉਂ ਮੰਗ ਰਹੇ ਹੋ? ਜੋ ਤੁਹਾਨੂੰ ਸਕੀਮ, ਜਿਹੜਾ ਤੁਹਾਡਾ ਬਣਦਾ ਹਿੱਸਾ ਤੁਸੀਂ ਨਹੀਂ ਸਹੀ ਢੰਗ ਨਾਲ ਜਾ ਕੇ ਦੱਸ ਸਕਦੇ, ਜੇ ਤੁਸੀਂ ਬੋਇਕੋਟ ਹੀ ਕਰਦੇ ਰਹਿਣਾ ਤਾਂ ਫਿਰ ਜੇ ਤੁਹਾਡੀ ਆਵਾਜ਼ ਹੀ ਨਹੀਂ ਪਹੁੰਚਣੀ, ਖਾਲੀ ਪ੍ਰੈਸ 'ਚ ਬੋਲੀ ਜਾਓ। ਜਿਹੜਾ ਮਹਿਕਮਾ ਦਿੰਦਾ ਹੈ ਪੈਸੇ, ਜਿੱਥੋਂ ਆਉਂਦੇ ਹੈ, ਜਿਹੜਾ ਅਧਿਕਾਰ ਹੈ, ਉੱਥੇ ਤੁਸੀਂ ਆਪਣੇ ਬੰਦੇ ਭੇਜੋ, ਤੁਸੀਂ ਆਪ ਜਾਓ, ਤੁਸੀਂ ਉੱਥੇ ਜਾ ਕੇ ਆਪਣੀ ਆਵਾਜ਼ ਉਠਾਓ, ਲੜੋ ਔਰ ਆਪਣਾ ਲੈ ਕੇ ਆਓ। ਫਿਰ ਤਾਂ ਤੁਸੀਂ ਕਹੋ ਕਿ ਵਿਤਕਰਾ ਹੋ ਰਿਹਾ, ਨਹੀਂ ਹੋ ਰਿਹਾ।
ਤਾਂ ਪੰਜਾਬ ਦੇ ਕਿਸਾਨ ਅੱਜ ਫਿਰ ਜਿਹੜੇ ਸੜਕਾਂ ਤੇ ਨੇ ਕਿ ਚੋਣਾਂ ਤੋਂ ਪਹਿਲਾਂ ਉਹਨਾਂ ਨੂੰ ਬਿਜਲੀ ਦਿੱਤੀ ਜਾ ਰਹੀ ਸੀ ਕਿ ਝੋਨਾ ਲਾਉਣਗੇ, ਪਰ ਹੁਣ ਕਿਸਾਨਾਂ ਨੂੰ ਜਿਹੜੀ ਬਿਜਲੀ ਨਹੀਂ ਮਿਲ ਰਹੀ, ਉਹ ਫਿਰ ਸੜਕਾਂ ਤੇ ਪ੍ਰਦਰਸ਼ਨ ਕਰ ਰਹੇ।
ਦੇਖੋ, ਇਸ ਦੇ ਉੱਤੇ ਮੈਂ ਟਿੱਪਣੀ ਨਹੀਂ ਕਰਨਾ ਚਾਹੁੰਦੀ। ਇਹ ਜਿਹੜਾ ਸਵਾਲ ਹੈ, ਇਹ ਤੁਸੀਂ ਪੰਜਾਬ ਗਵਰਨਮੈਂਟ ਨੂੰ ਪੁੱਛੋ। ਭਗਵੰਤ ਮਾਨ ਜੀ ਨੇ ਪਹਿਲੇ ਵੀ ਕਿਹਾ ਸੀ ਕਿ ਅਸੀਂ ਤਾਂ ਸਾਰੀਆਂ ਚੱਕ ਲਾਂਗੇ, 22 ਚੱਕ ਲਾਂਗੇ MSP ਦੀ ਰੇਟ ਤੇ, ਜੋ ਮਰਜ਼ੀ ਉਗਾਉਣ। ਇਹਨਾਂ ਦੇ ਤਾਂ ਦਾਲ ਹੀ ਨਹੀਂ ਚੱਕੀ ਗਈ। ਤਾਂ ਇਹ ਜਿਹੜੀਆਂ ਗੱਲਾਂ ਨੇ, ਬਹੁਤ ਸੋਚ ਸਮਝ ਕੇ ਕਰਨੀਆਂ ਪੈਂਦੀਆਂ ਨੇ ਔਰ ਉਸ ਮੁਤਾਬਕ ਹੀ ਪਾਲਿਸੀ ਬਣਦੀ ਹੈ।